ਤੇ ਜਦੋਂ ਪਿੰਡਾਂ ਦੇ ਵਿੱਚੋਂ ਦੀ ਵਿਚਰਨੇ ਆ ਤੇ ਸਾਰੇ ਧਰਮਾਂ ਦੇ ਲੋਕ ਬੜਾ ਸਤਿਕਾਰ ਕਰਦੇ ਨੇ, ਕਿਉਂਕਿ ਸਾਡਾ ਸੁਨੇਹਾ ਹੀ ਸਾਂਝੀਵਾਲਤਾ ਦਾ ਹੁੰਦਾ ਹਰ ਸਾਲ। ਨਾ ਕਰਨ ਇੱਥੋਂ ਕੋਈ ਨਹੀਂ ਕਿਸੇ ਨੇ ਖੜਨਾ, ਪਿਆਰ ਹੀ ਪਿਆਰ ਆ ਜਿਹੜਾ ਸਦਾ ਅਮਰ ਰਹਿਣਾ ਤੇ ਨਾਲ ਜਾਣਾ, ਪਿਆਰ ਹੀ ਜਾਣਾ ਨਾਲ ਜੀ। ਭਈ ਮਨੁੱਖਤਾ ਨੂੰ ਜੋੜੀਏ, ਮਨੁੱਖ ਜੁੜੇਗਾ ਤੇ ਸਮਾਜ ਜੁੜੇਗਾ, ਤੇ ਇੱਕ ਸੋਹਣੇ ਸਮਾਜ ਦੀ ਜਿਹੜੀ ਆ ਉਹ ਸਿਰਜਣਾ ਹੋਣੀ ਚਾਹੀਦੀ ਆ। ਤੇ ਹਰ ਕੋਈ ਜਿੱਥੇ ਕ੍ਰਿਸਚਨ ਪ੍ਰਭੂ ਯਿਸੂ ਮਸੀਹ ਦਾ ਨਾਮ ਉਚਾਰਦੇ ਨੇ ਤੇ ਪ੍ਰਭੂ ਪਰਮੇਸ਼ਰ ਤੇ ਇੱਕ ਹੀ ਆ, ਤੇ ਸਾਰੀਆਂ ਸੰਗਤਾਂ ਇੱਕ ਪਰਮੇਸ਼ਰ ਨੂੰ ਮੰਨ ਕੇ ਉਹਦੀ ਆਰਾਧਨਾ ਉਪਾਸਨਾ ਕਰਨ।
ਕਲਾਨੌਰ ਨੇੜਲੇ ਪਿੰਡ ਵਡਾਲਾ ਬਾਂਗਰ ਵਿਖੇ ਸੁੱਖ ਭੰਡਾਰ ਚਰਚ ਵੱਲੋਂ ਬਿਸ਼ਪ ਰਿਆਜ਼ ਮਸੀਹ ਜੀ ਦੀ ਅਗਵਾਈ ਹੇਠ ਕ੍ਰਿਸਮਸ ਸੰਬੰਧੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸ਼ੋਭਾ ਯਾਤਰਾ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਬਿਸ਼ਪ ਰਿਆਜ਼ ਮਸੀਹ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕ੍ਰਿਸਮਸ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ ਹੈ ਅਤੇ ਉਹਨਾਂ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਸ ਵਿੱਚ ਪਿਆਰ ਨਾਲ ਰਹਿਣ ਲਈ ਪ੍ਰੇਰਣਾ ਵੀ ਦਿੱਤੀ।
ਇਹ ਸਾਡੀ 23ਵੀਂ ਸ਼ੋਭਾ ਯਾਤਰਾ ਜੀ। ਪਿਛਲੇ 22 ਸਾਲਾਂ ਤੋਂ ਸੰਗਤਾਂ ਨੇ ਬੜਾ ਨਾਮ ਖੱਟਿਆ। ਬੜੀ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ, ਗੱਡੀਆਂ, ਸੰਗਤਾਂ ਪਹੁੰਚਦੀਆਂ ਨੇ ਤੇ ਜਦੋਂ ਪਿੰਡਾਂ ਦੇ ਵਿੱਚੋਂ ਦੀ ਵਿਚਰਨੇ ਆ ਤੇ ਸਾਰੇ ਧਰਮਾਂ ਦੇ ਲੋਕ ਬੜਾ ਸਤਿਕਾਰ ਕਰਦੇ ਨੇ, ਕਿਉਂਕਿ ਸਾਡਾ ਸੁਨੇਹਾ ਹੀ ਸਾਂਝੀਵਾਲਤਾ ਦਾ ਹੁੰਦਾ ਹਰ ਸਾਲ, ਔਰ ਪ੍ਰੇਮ ਭਾਵ ਦਾ ਸੁਨੇਹਾ ਅਸੀਂ ਦਿੰਦੇ ਹਾਂ ਕਿ ਪ੍ਰੇਮ ਭਾਵ ਦੇ ਨਾਲ ਅਸੀਂ ਰਹੀਏ ਤੇ ਸਾਂਝੀਵਾਲਤਾ ਵਧੇ ਫੁੱਲੇ। ਇਲਾਕੇ ਦੀ ਸੁੱਖ ਮੰਗਣ ਵਾਸਤੇ, ਦੇਸ਼ ਭਰ ਦੀ ਸੁੱਖ ਮੰਗਣ ਵਾਸਤੇ ਸੰਗਤਾਂ ਆਉਂਦੀਆਂ ਨੇ। ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੀਆਂ ਜਦੋਂ ਵਧਾਈਆਂ ਦੇਣ ਵਾਸਤੇ ਅਸੀਂ ਨਗਰਾਂ ਦੇ ਵਿੱਚੋਂ ਨਿਕਲਦੇ ਹਾਂ ਤੇ ਬੜੇ ਬੜੇ ਵੱਡੇ ਮਹਾਨ ਲੰਗਰ ਲਾ ਕੇ ਪਿੰਡਾਂ ਦੇ ਭੈਣ ਭਰਾ ਜਿਹੜੇ ਨੇ ਉਹ ਸੰਗਤਾਂ ਦਾ ਸਨਮਾਨਿਤ ਕਰਦੇ ਨੇ। ਸੇਵਕ ਸੰਤ ਸਾਡੇ ਨਾਲ ਵੱਖ-ਵੱਖ ਸੁੱਖ ਭੰਡਾਰ ਚਰਚਾਂ ਨਾਲ ਸੰਬੰਧਿਤ ਸੇਵਕ ਸੰਤ ਨੇ ਸਾਡੇ ਪੰਜਾਬ ਦੇ, ਸਾਡੇ ਜੰਮੂ ਐਂਡ ਕਸ਼ਮੀਰ ਦੇ ਔਰ ਹਿਮਾਚਲ ਦੇ ਵੱਖ-ਵੱਖ ਸਟੇਜਾਂ ਤੋਂ ਸਾਡੇ ਨਾਲ ਪਾਸਟਰ ਸਾਹਿਬਾਨ ਨੇ, ਉਹ ਵੀ ਆਪਣੀਆਂ ਸੰਗਤਾਂ ਸਮੇਤ ਆਉਂਦੇ ਨੇ। ਤੇ ਸੁੱਖ ਭੰਡਾਰ ਚਰਚਾਂ ਦੇ ਜਿਹੜੇ ਪਾਸਟਰ ਸਾਹਿਬਾਨ ਨੇ ਉਹਨਾਂ ਦੇ ਨਾਲ ਤੇ 200-200, 300-300 ਗੱਡੀਆਂ ਤੇ ਬੜੇ ਸਾਰੇ ਮੋਟਰਸਾਈਕਲ ਹੁੰਦੇ ਨੇ ਤੇ ਬੜੇ ਪਿਆਰ ਦੇ ਨਾਲ ਇਹ ਪੂਰਾ ਦਿਨ ਸੰਗਤਾਂ ਜਿਹੜੀਆਂ ਨੇ ਵਧਾਈ ਦੇ ਕੇ ਤੇ ਪਿਆਰ ਵੰਡਦੀਆਂ ਨੇ ਔਰ ਇਲਾਕੇ ਦੀ ਸੁੱਖ ਸ਼ਾਂਤੀ ਮੰਗਦੀਆਂ ਨੇ ਜੀ।
ਕਿੰਨੀ ਚਿਰ ਤੋਂ ਇਹ ਸ਼ੋਭਾ ਯਾਤਰਾ ਕੱਢ ਰਹੇ ਹੋ?
ਇਹ ਸਾਨੂੰ ਇਸ ਵਾਰ 23 ਸਾਲ ਹੋ ਗਏ ਜੀ। ਪਿਛਲੇ 22 ਸਾਲਾਂ ਤੋਂ ਬੜਾ ਪ੍ਰਭੂ ਨੇ ਨਾਮ ਬਣਾਇਆ ਔਰ ਇਹ 23 ਵਾਰ, ਇਸ ਵਾਰ 23ਵੀਂ ਸ਼ੋਭਾ ਯਾਤਰਾ ਲੈ ਕੇ ਅਸੀਂ ਇਲਾਕੇ ਦੇ ਵਿੱਚੋਂ ਦੀ ਜਾ ਰਹੇ ਹਾਂ ਜੀ।
ਕਿੰਨੀਆਂ ਕੁ ਗੱਡੀਆਂ ਦਾ ਕਾਫਲਾ ਹੁੰਦਾ ਜੀ?
ਇਹ ਗੱਡੀਆਂ ਦਾ ਕਾਫਲਾ ਤੇ ਬੇਬਹਾ ਹੁੰਦਾ ਜੀ। ਇਦਾਂ ਤੁਸੀਂ ਨਜ਼ਰ ਮਾਰੋਗੇ, ਤੁਹਾਨੂੰ ਨਜ਼ਰ ਨਹੀਂ ਪਿੱਛੇ ਤੱਕ ਪਹੁੰਚਣੀ। ਪਹਿਲੋਂ ਪਹਿਲੋਂ ਦੂਰਦਰਸ਼ਨ ਵਾਲੇ ਆਉਂਦੇ ਹੁੰਦੇ ਸੀਗੇ ਤੇ ਇਹ ਸਾਡੇ ਇਲਾਕੇ ਦੇ ਨੇ ਬਸਮਰ ਸਾਹਿਬ, ਉਹ ਇੱਕ ਵਾਰੀ ਕਹਿੰਦੇ ਵੀ ਜਿੰਨਾ ਚਿਰ ਮੈਂ ਗੱਡੀਆਂ ਗਿਣ ਨਾ ਲਵਾਂ, ਓਨਾ ਚਿਰ ਮੈਂ ਖਬਰ ਨਹੀਂ ਲਾਉਣੀ ਦੂਰਦਰਸ਼ਨ ਜਲੰਧਰ ਤੇ। ਫਿਰ ਉਹਨਾਂ ਨੇ ਗੱਡੀਆਂ ਬੰਦੇ ਨਾਲ ਘੱਲ ਕੇ, ਗੱਡੀਆਂ ਗਿਣਾ ਕੇ ਫਿਰ ਖਬਰ ਲਾਈ। ਇਹ ਅੱਜ ਤੋਂ ਕੋਈ 10-15 ਸਾਲ ਪਹਿਲੋਂ ਦੀ ਗੱਲ ਆ। ਉਹਨਾਂ ਦਿਨਾਂ 'ਚ 500 ਗੱਡੀ ਉਹਨੇ ਗਿਣ ਕੇ ਤੇ ਫਿਰ ਖਬਰ ਲਾਈ ਸੀਗੀ ਸਾਡੀ, ਦੂਰਦਰਸ਼ਨ ਜਲੰਧਰ ਤੇ ਚਲਾਈ ਸੀਗੀ ਉਹਨੇ। ਤੇ ਹੁਣ ਪ੍ਰਭੂ ਦੀ ਅਪਾਰ ਕਿਰਪਾ ਦੇ ਨਾਲ ਕਈ ਗੁਣਾ ਵੱਧ ਆ ਜੀ ਗੱਡੀਆਂ ਵੀ ਤੇ ਮੋਟਰਸਾਈਕਲ ਵੀ ਜੀ, ਤੇ ਪੈਦਲ ਸੰਗਤਾਂ ਬਹੁਤ ਨੇ ਜੀ।
ਕਿਹੜੀ ਜਗ੍ਹਾ ਜਿਹੜੀ ਸ਼ੋਭਾ ਯਾਤਰਾ ਸਟਾਰਟ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਜਿਹੜੀ ਆਰੰਭ ਕੀਤੀ ਹੈ?
ਇਹ ਸੁੱਖ ਭੰਡਾਰ ਚਰਚ ਵਡਾਲਾ ਬਾਂਗਰ ਤੋਂ ਸ਼ੁਰੂ ਹੋਏਗੀ ਤੇ ਇਲਾਕੇ ਦੇ ਪਿੰਡਾਂ ਦੇ ਵਿੱਚੋਂ ਦੀ ਹੁੰਦੀ ਹੋਈ, ਸਭ ਤੋਂ ਪਹਿਲਾਂ ਪੜਾਅ ਪਿੰਡ ਲਕਮਾਨੀਆਂ, ਫਿਰ ਦਰਗਾਬਾਦ ਦੋ ਪੜਾਅ, ਉਸ ਤੋਂ ਬਾਅਦ ਦੁੱਲਵਾਲ ਬੜਾ ਵੱਡਾ ਪ੍ਰੋਗਰਾਮ ਹੁੰਦਾ, ਹਰ ਘਰ ਦੇ ਅੱਗੇ ਹੀ ਲੰਗਰ ਹੁੰਦਾ ਜੀ ਦੁੱਲਵਾਲ ਪਿੰਡ ਦੇ ਵਿੱਚ। ਉਸ ਤੋਂ ਬਾਅਦ ਅਰਲੀਪੰਨ, ਅਰਲੀਪੰਨ ਤੋਂ ਖੁਸ਼ੀਪੁਰ, ਖੁਸ਼ੀਪੁਰ ਤੋਂ ਦਲੇਰਪੁਰ, ਮੀਆਂਕੋਟ ਬਹੁਤ ਵੱਡਾ ਲੰਗਰ ਹੁੰਦਾ ਜੀ, ਉੱਥੇ ਕੋਈ 2 ਘੰਟੇ ਲੱਗਦੇ ਸੰਗਤ ਨੂੰ ਲੰਗਰ ਛਕਦਿਆਂ। ਉਸ ਤੋਂ ਬਾਅਦ ਸੰਗਤ ਜਿਹੜੀ ਆ ਉਹ ਕਲਾਨੌਰ ਤੋਂ ਹੁੰਦੀ ਹੋਈ, ਕਲਾਨੌਰ ਤੋਂ ਹੁੰਦਿਆਂ ਹੋਇਆਂ ਹਕੀਮਪੁਰ, ਹਕੀਮਪੁਰ ਤੋਂ ਨਾਨੋ ਹਾਰਨੀ, ਨਾਨੋ ਹਾਰਨੀ ਮੁਸਤਰਾਪੁਰ ਚੌਂਕ ਤੋਂ ਸਾਹਪੁਰ, ਅਮਰਗੜ੍ਹ ਥਾਣੀ ਹੁੰਦੀ ਹੋਈ ਮੁੜ ਕੇ ਸ਼ਾਮਾਂ ਨੂੰ ਵਡਾਲਾ ਬਾਂਗਰ ਸਮਾਪਤ ਹੁੰਦੀ ਹੈ ਜੀ।
ਇਸ ਕ੍ਰਿਸਮਸ ਦੇ ਸ਼ੁਭ ਦਿਹਾੜੇ ਤੇ ਤੁਸੀਂ ਮਸੀਹ ਕੌਮ ਨੂੰ ਕੀ ਮੈਸੇਜ ਦੇਣਾ?
ਮੈਂ ਮਸੀਹ ਕੌਮ ਨੂੰ ਨਹੀਂ, ਮੈਂ ਤੇ ਸਾਰੀਆਂ ਕੌਮਾਂ ਨੂੰ ਹੀ ਇਹ ਸੁਨੇਹਾ ਦੇਣਾ ਚਾਹਾਂਗਾ ਭਈ ਮਨੁੱਖਤਾ ਨੂੰ ਜੋੜੀਏ, ਮਨੁੱਖ ਜੁੜੇਗਾ ਤੇ ਸਮਾਜ ਜੁੜੇਗਾ ਤੇ ਇੱਕ ਸੋਹਣੇ ਸਮਾਜ ਦੀ ਜਿਹੜੀ ਆ ਉਹ ਸਿਰਜਣਾ ਹੋਣੀ ਚਾਹੀਦੀ ਆ। ਤੇ ਹਰ ਕੋਈ ਜਿੱਥੇ ਕ੍ਰਿਸਚਨ ਪ੍ਰਭੂ ਯਿਸੂ ਮਸੀਹ ਦਾ ਨਾਮ ਉਚਾਰਦੇ ਨੇ ਤੇ ਪ੍ਰਭੂ ਪਰਮੇਸ਼ਰ ਤੇ ਇੱਕ ਹੀ ਆ, ਤੇ ਸਾਰੀਆਂ ਸੰਗਤਾਂ ਇੱਕ ਪਰਮੇਸ਼ਰ ਨੂੰ ਮੰਨ ਕੇ ਉਹਦੀ ਆਰਾਧਨਾ ਉਪਾਸਨਾ ਕਰਨ ਤੇ ਪਿਆਰ ਭਾਵਨਾ ਦੇ ਵਿੱਚ ਜਿਹੜਾ ਉਹ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਰਹਿਣ ਤੇ ਪ੍ਰਭੂ ਦਾ ਸ਼ੁਕਰਾਨਾ ਕਰਨ। ਇੱਥੋਂ ਕੋਈ ਨਹੀਂ ਕਿਸੇ ਨੇ ਖੜਨਾ, ਪਿਆਰ ਹੀ ਪਿਆਰ ਆ ਜਿਹੜਾ ਸਦਾ ਅਮਰ ਰਹਿਣਾ ਤੇ ਨਾਲ ਜਾਣਾ, ਪਿਆਰ ਹੀ ਜਾਣਾ ਨਾਲ ਜੀ। ਇਸ ਕਰਕੇ ਮੈਂ ਪਿਆਰ ਦਾ ਸੁਨੇਹਾ ਦਿਆਂਗਾ ਕਿ ਸਭ ਨੂੰ ਪਿਆਰ ਮੁਹੱਬਤ ਨਾਲ ਰਹਿਣਾ।